ਚੌਦਾਂ ਵਰ੍ਹਿਆਂ ਦੇ ਲੜਕੇ ਦੇ ਦਸ ਦਿਨ ਤੋਂ ਗਾਇਬ ਹੋਣ ਤੋਂ ਬਾਅਦ ਮਾਂ-ਬਾਪ ਮਾਰੇ-ਮਾਰੇ ਫਿਰ ਰਹੇ ਨੇ ਤੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਨਜ਼ਦੀਕੀ ਪਿੰਡ ਗੋਹਤ ਪੋਕਰ ਦੇ ਇੱਕ ਚੌਦਾਂ ਸਾਲਾ ਲੜਕੇ ਦੇ ਅਚਾਨਕ ਘਰੋਂ ਗਾਇਬ ਹੋ ਜਾਣ ਕਾਰਨ ਉਸਦੇ ਮਾਂ-ਬਾਪ ਪਰੇਸ਼ਾਨ ਨੇ। ਪੁਲਿਸ ਥਾਣੇ ਦੇ ਨਾਲ-ਨਾਲ ਵੱਖ-ਵੱਖ ਧਾਰਮਿਕ ਸਥਾਨਾਂ ਦੇ ਚੱਕਰ ਵੀ ਲਗਾ ਰਹੇ ਨੇ। ਲੜਕੇ ਦੇ ਮਾਂ-ਬਾਪ ਵਿਸ਼ਾਲ ਤੇ ਪੂਜਾ ਨੇ ਦੱਸਿਆ ਕਿ ਉਹਨਾਂ ਦਾ ਚੌਦਾਂ ਸਾਲ ਦਾ ਬੇਟਾ ਅਨਿਕੇਤ ਸੱਤ ਜੁਲਾਈ ਨੂੰ ਅਚਾਨਕ ਘਰੋਂ ਗਾਇਬ ਹੋ ਗਿਆ ਸੀ। ਕਾਫੀ ਦੇਰ ਜਦੋਂ ਵਾਪਸ ਨਾ ਆਇਆ ਤਾਂ ਉਸ ਨੂੰ ਰਿਸ਼ਤੇਦਾਰਾਂ ਦੇ ਘਰ ਤੇ ਵੱਖ-ਵੱਖ ਜਗ੍ਹਾਵਾਂ ਤੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਤੇ ਵੀ ਨਹੀਂ ਮਿਲਿਆ।
ਮੇਰਾ ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਜਦੋਂ ਸੱਤ ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ। ਬਹੁਤ ਟੋਕਰ ਆ। ਅਸੀਂ ਰੈਂਟ ਤੇ ਰਹਿੰਦੇ ਆ, ਕਿਰਾਏ ਤੇ। ਸ- ਪਹਿਲੇ ਛੇ ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ ਪੰਜਾਹ ਰੁਪਏ ਦਿੱਤੇ ਆ। ਮੁੜ ਕੇ ਗੇਟ ਤੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ ਸੀ, ਸੁੱਕਣੇ ਕੱਪੜੇ ਆਪਣੇ ਪਿੰਡ ਚੋਂ ਗਾਇਬ ਹੋ ਗਿਆ। ਇਹ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ, ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਨਾਮ ਦੇ ਕਲੀਜਪੁਰ ਤੋਂ ਗੜੀ ਚੀਮੇ, ਇੱਧਰ ਸਾਰੇ ਘੁੰਮ ਲਿਆ ਵਾ। ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਪੁਲਿਸ ਕਹਿੰਦੇ ਭਾਲ ਕਰਨ ਦੇ। ਆਪਾਂ ਫੋਟੋਆਂ ਲਈਆਂ ਉਹਨਾਂ ਦੇ, ਚੌਦਾਂ ਫੋਟੋਆਂ ਲਈਆਂ ਮੇਰੇ ਕੋਲ, ਸੋਲਾਂ। ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਮਿਲ ਜੇ ਸਾਨੂੰ। ਚੌਦਾਂ ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਨੈਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥੋਂ ਲਏ ਕੱਪੜੇ ਉਹਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ। ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਸੀ ਬਾਨਵੇਂ ਪਚਾਨਵੇਂ ਛਿਆਨਵੇਂ। ਵਿੱਚ ਫੋਟੋਆਂ ਆਈਆਂ ਸੀ ਸੀਸੀਟੀਵੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ, ਮੋਟਰਸਾਈਕਲ ਤੇ ਬਹਿ ਕੇ ਗਿਆ ਇਹ ਸੱਤ ਤਰੀਕ ਦਾ।
ਮੇਰਾ ਨਾਮ ਪੂਜਾ। ਅਨੀਕੇਤ ਐਤਵਾਰ ਦਾ ਘਰੋਂ ਨਿਕਲੇ, ਬਾਅਦ ਚੋਂ ਵਾਪਸ ਆਇਆ ਹੀ ਨਹੀਂ। ਕੀਤੀ ਸੀ ਕੋਸ਼ਿਸ਼ ਸਾਰਿਆਂ ਨੂੰ, ਕੋਈ ਅਤਾ ਪਤਾ ਨੀ ਲੱਗਣ ਡਿਆ ਉਹਦਾ। ਅਸੀਂ ਕਹਿੰਦੇ ਵੀ ਸਾਡਾ ਬੇਟਾ ਵਾਪਸ ਆਵੇ, ਮਿਲ ਜੇ। ਕੋਈ ਨਹੀਂ ਪਰੇਸ਼ਾਨੀ।